ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube ਦੇ ਚੈਨਲ ਤੇ। ਅੱਜ ਵੀਰੇ ਆਪਾਂ ਨੇ ਗੱਲ ਕਰਨੀ ਆ ਲਾਈਵ ਯੀਸਟ ਬਾਰੇ, ਵੀ ਗਾਵਾਂ 'ਚ ਯੀਸਟ ਦੇ ਕੀ ਫਾਇਦੇ ਨੇ, ਕਿੰਨੀ ਇਹਨਾਂ ਨੂੰ ਡੋਜ਼ ਪਾਉਣੀ ਚਾਹੀਦੀ ਆ ਤੇ ਕਿਹੜੀਆਂ-ਕਿਹੜੀਆਂ ਗਾਵਾਂ 'ਚ ਆਪਾਂ ਨੂੰ ਇਹ ਵਰਤਣਾ ਚਾਹੀਦਾ ਤੇ ਕਦੋਂ ਬੰਦ ਕਰ ਦੇਣਾ ਚਾਹੀਦਾ। ਤੇ ਵੀਰੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ ਵੀ ਜਿੰਨੀ ਵੀ ਆਪਾਂ ਵੀਡੀਓ ਬਣਾਉਂਦੇ ਆ ਕੋਈ ਵੀ ਨੌਲੇਜ ਵਾਲੀ, ਠੀਕ ਆ, ਜਿੰਨੀ ਕੁ ਆਪਾਂ ਨੂੰ ਹੈਗੀ ਆ, ਤੇ ਆਪਣਾ ਇਹੀ ਮਕਸਦ ਹੁੰਦਾ ਵੀ ਆਪਾਂ ਤੁਹਾਡੇ ਨਾਲ ਵੱਧ ਤੋਂ ਵੱਧ ਕੋਈ ਵੀ ਜਾਣਕਾਰੀ ਆ ਉਹ ਸ਼ੇਅਰ ਕਰੀਏ, ਕਿਉਂਕਿ ਵੀਰੇ ਬਹੁਤ ਵੀਰ ਭੈਣਾਂ ਦੇ ਮੈਸੇਜ ਵੀ ਆਉਂਦੇ ਨੇ ਵੀ ਅਸੀਂ ਨਵਾਂ ਕੰਮ ਸਟਾਰਟ ਕਰਨਾ, ਵੀ ਕਿਵੇਂ ਕਰੀਏ, ਕੀ ਕਰੀਏ। ਤੇ ਵੀਰੇ ਕਿਉਂਕਿ ਜਦੋਂ ਆਪਾਂ ਨੇ ਨਵਾਂ ਕੰਮ ਸਟਾਰਟ ਕਰਨਾ ਉਦੋਂ ਹੀ ਦਿੱਕਤ ਆਉਂਦੀਆਂ ਨੇ, ਗਾਵਾਂ ਲੈਣ 'ਚ ਵੀ ਦਿੱਕਤ ਆਉਂਦੀਆਂ ਨੇ, ਸ਼ੈੱਡ ਵੀ ਪਾਉਣਾ ਹੁੰਦਾ, ਖਰਚਾ ਵੀ ਕਰਨਾ ਹੁੰਦਾ। ਤੇ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਆ, ਜੇ ਤੁਸੀਂ ਇਹ ਧੰਦਾ ਸਟਾਰਟ ਕਰਨਾ ਤਾਂ ਤੁਹਾਨੂੰ ਚਾਹੇ ਤੁਸੀਂ ਛੋਟਾ ਮੋਟਾ ਕੋਈ ਕੋਰਸ ਆ ਜਿਹੜਾ ਉਹ ਕਰ ਲਿਆ ਕਰੋ, ਵੀ ਆਪਾਂ ਨੂੰ ਆਪਣੇ ਡੰਗਰ ਰੱਖਣ ਜੋਗੇ ਹੋ ਜਾਈਏ। ਇਹ ਨਾ ਹੋਵੇ ਵੀ ਆਪਾਂ ਨੇ ਪਸ਼ੂ ਰੱਖ ਲਿਆ, ਆਪਾਂ ਨੂੰ ਕਾਸੇ ਚੀਜ਼ ਦਾ ਵੀ ਨਹੀਂ ਪਤਾ, ਹਨਾ। ਆਪਾਂ ਨੂੰ ਟੈਂਪਰੇਚਰ ਚੈੱਕ ਕਰਨਾ ਆਉਣਾ ਚਾਹੀਦਾ, ਮਾੜਾ ਮੋਟਾ ਟੀਕਾ ਟੱਲਾ ਜਿਵੇਂ ਬੁਖਾਰ ਬਖੂਰ ਦਾ, ਮੋਕ ਦਾ ਲਾ ਲਓ, ਜਾਂ ਆਪਾਂ ਨੂੰ ਆਪਣੇ ਪਸ਼ੂ ਦਾ ਪਤਾ ਹੋਣਾ ਚਾਹੀਦਾ, ਕਿਉਂਕਿ ਹੁਣ ਹਰੇਕ ਦੇ ਘਰੇ ਪਸ਼ੂ ਰੱਖਿਆ ਹੋਇਆ, ਠੀਕ ਆ, ਹਰੇਕ ਦਾ ਪਸ਼ੂ ਅੱਡ ਅੱਡ ਚੀਜ਼ਾਂ ਖਾਂਦਾ ਜਿਵੇਂ ਬੰਦੇ ਨੇ। ਹੁਣ ਚਾਹੇ ਤੁਹਾਨੂੰ ਕੋਈ ਕੁਛ ਕਹੀ ਜਾਵੇ, ਠੀਕ ਆ ਨਾ, ਜਿਹੜੇ ਵੀਰੇ ਵੀ ਮਤਲਬ ਤੁਸੀਂ ਲਾ ਲਓ ਯਾਰ, ਮੈਂ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਵੀ ਆਪਣਾ ਜਿਹੇ ਜਿਹੇ ਆਪਾਂ ਆਪਣੇ ਵੀਰ ਸਾਰੇ ਉਹੋ ਜਿਹੇ ਹੁੰਦੇ ਨੇ। ਹੁਣ ਤੁਸੀਂ ਲਾ ਲਓ ਵੀ ਪੰਜਾਬ 'ਚ 70-80% ਲੋਕ ਨੇ ਜਿਹੜੇ ਉਹ ਮਿਡਲ ਕਲਾਸ ਵਾਲੇ ਨੇ, ਠੀਕ ਆ। ਹੁਣ ਤੁਸੀਂ ਕੋਈ ਵੀ ਪਿੰਡ ਦਾ ਬੰਦਾ, ਠੀਕ ਆ, ਉਹ ਆਪਣੇ ਪਿੰਡ 'ਚ ਇਹ ਝਾਤੀ ਮਾਰ ਕੇ ਦੇਖ ਲਵੇ ਸਿਓ ਨੇ ਜਿਹੜੇ ਉਹ ਕਿੰਨੇ ਕੁ ਲੋਕ ਖਾਂਦੇ ਨੇ ਜਾਂ ਕਿੰਨੇ ਘਰਾਂ 'ਚ ਵੀ ਮਤਲਬ ਹੁਣ ਜੇ ਕੋਈ ਜਿੰਮ ਜਾਣੇ ਵਾਲਾ ਬੰਦਾ ਕਹੇ ਜਾਂ ਕੋਈ ਹੋਰ ਕਹੇ ਤੁਸੀਂ ਤਾਂ ਹੀ ਤੰਦਰੁਸਤ ਰਹੇਂਗੇ ਜੇ ਸਿਓ ਖਾਏਂਗੇ। ਹੁਣ ਕਿੰਨੇ ਕੁ ਘਰ ਨੇ ਜਿਹੜੇ ਸਿਓ ਖਾ ਸਕਦੇ ਨੇ ਜਾਂ ਸਿਓ ਲੈ ਸਕਦੇ ਨੇ, ਠੀਕ ਆ ਨਾ। ਇਹ ਜ਼ਰੂਰੀ ਨਹੀਂ ਹੁੰਦਾ, ਹਰੇਕ ਬੰਦੇ ਦਾ ਵੀਰੇ ਜ਼ਿੰਦਗੀ ਦਾ ਆਪੋ ਆਪਣਾ ਐਕਸਪੀਰੀਅੰਸ ਹੁੰਦਾ। ਕਈ ਵਾਰ ਬੰਦੇ ਨੇ ਕੋਈ ਫਲ ਫਰੂਟ ਖਾਧਾ ਵੀ ਨਹੀਂ ਹੁੰਦਾ, ਉਹ ਜ਼ਿੰਦਗੀ 'ਚ ਕਦੇ ਬਿਮਾਰ ਨਹੀਂ ਹੁੰਦਾ। ਕਈ ਵਾਰ ਫਲ ਫਰੂਟ ਖਾਣੇ ਵਾਲਾ ਬੰਦਾ ਵੀ ਬੈੱਡਾਂ ਤੋਂ ਉੱਠ ਨਹੀਂ ਸਕਦਾ ਹੁੰਦਾ, ਠੀਕ ਆ ਨਾ। ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀਰੇ ਤੁਹਾਡਾ ਐਕਸਪੀਰੀਅੰਸ ਕੰਮ ਕਰਨਾ। ਹੁਣ ਚਾਹੇ ਮੇਰੀ ਵੀਡੀਓ ਆ, ਚਾਹੇ ਕਿਸੇ ਦੀ ਵੀ ਤੁਸੀਂ ਵੀਡੀਓ ਦੇਖਦੇ ਹੋ, ਚਾਹੇ ਤੁਸੀਂ ਬੁੱਕ ਪੜ੍ਹਦੇ ਹੋ, ਕਾਪੀ ਕਿਸੇ ਫਾਰਮਰ ਨੂੰ ਮਿਲਦੇ ਹੋ, ਚਾਹੇ ਕਿਸੇ ਡਾਕਟਰ ਨੂੰ ਮਿਲਦੇ ਹੋ, ਜਿੰਨਾ ਚਿਰ ਤੁਸੀਂ ਆਪਣਾ ਐਕਸਪੀਰੀਅੰਸ ਆਪ ਪਸ਼ੂ ਰੱਖ ਕੇ ਨਹੀਂ ਕਰਦੇ, ਤੁਹਾਡਾ ਤਜਰਬਾ ਨਹੀਂ ਬਣਨਾ ਹੈਗਾ, ਠੀਕ ਆ ਨਾ। ਊਂ ਤੁਹਾਨੂੰ ਨੌਲੇਜ ਬਥੇਰੀ ਹੋ ਜਾਣੀ ਆ, ਤੁਸੀਂ ਵੀਡੀਓ ਬਣਾ ਲੈਂਗੇ ਜਾਂ ਕਿਸੇ ਨੂੰ ਦੱਸ ਦੇਂਗੇ, ਜਿੰਨਾ ਚਿਰ ਤੁਸੀਂ ਆਪ ਨਹੀਂ ਆਪਣਾ ਕੰਮ ਕਰਦੇ ਹੈਗੇ, ਤੁਹਾਨੂੰ ਕੋਈ ਵੀ ਤਜਰਬਾ ਜਿਹੜਾ ਹੋਣਾ ਨਹੀਂ। ਆਪਣਾ ਵੀਡੀਓ ਬਣਾਉਣ ਦਾ ਬਸ ਇਹੀ ਮਕਸਦ ਹੁੰਦਾ ਵੀ ਵੱਧ ਤੋਂ ਵੱਧ ਤੁਹਾਡੇ ਨਾਲ ਕੋਈ ਵੀ ਨੌਲੇਜ ਆ ਉਹ ਆਪਾਂ ਸ਼ੇਅਰ ਕਰੀਏ। ਹੁਣ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਹੈ ਯੀਸਟ ਬਾਰੇ। ਪਹਿਲਾਂ ਵੀਰੇ ਆਪਾਂ ਯੀਸਟ ਦੇ ਫਾਇਦੇ ਜਿੰਨਾ ਕੁ ਜਾਣੀ ਕਿ ਆਪਾਂ ਨੂੰ ਪਤਾ, ਆਪਾਂ ਤੁਹਾਡੇ ਨਾਲ ਉਨੀ ਕੁ ਗੱਲ ਕਰਾਂਗੇ, ਠੀਕ ਆ ਨਾ। ਤੇ ਯੀਸਟ ਦੇ ਵੀਰੇ ਫਾਇਦੇ, ਯੀਸਟ ਦਾ ਮੇਨ ਕੰਮ ਆ ਵੀਰੇ ਜਿਹੜਾ ਪਸ਼ੂ ਦੇ ਪੇਟ 'ਚ ਸਭ ਤੋਂ ਵੱਡਾ ਹੁੰਦਾ ਮਿਹਦੇ 'ਚ, ਉਹ ਹੁੰਦਾ ਰੂਮਨ। ਜਿਹੜਾ ਵੀ ਇਨਟੇਕ ਪਸ਼ੂ ਨੇ ਲੈਣਾ, ਉਹ ਪਹਿਲਾਂ ਰੂਮਨ 'ਚ ਜਾਂਦਾ। ਯੀਸਟ ਦਾ ਪਹਿਲਾਂ ਤਾਂ ਕੰਮ ਆ ਵੀ ਉਹ ਰੂਮਨ ਦੇ ਪੀਐਚ ਲੈਵਲ ਨੂੰ ਆ ਜਿਹੜਾ ਸਹੀ ਰੱਖਦਾ, 6 ਤੋਂ 7 ਦੇ ਵਿੱਚ ਰਹਿਣਾ ਚਾਹੀਦਾ ਹੁੰਦਾ। ਤੇ ਦੂਜਾ ਵੀਰੇ ਰੂਮਨ ਆ ਜਿਹੜਾ ਵੀ ਟੈਂਪਰੇਚਰ ਆ ਜਿਹੜਾ ਯੀਸਟ ਦਾ, ਸੌਰੀ ਟੈਂਪਰੇਚਰ ਆ, ਰੂਮਨ ਦਾ ਜਿਹੜਾ ਟੈਂਪਰੇਚਰ ਆ ਉਹ ਸਹੀ ਰੱਖਦਾ ਯੀਸਟ, 40 ਤੋਂ 42 ਰਹਿਣਾ ਹੁੰਦਾ। ਇਸ ਲਈ ਆਪਾਂ ਨੂੰ ਗਾਵਾਂ ਨੂੰ ਜ਼ਿਆਦਾ ਠੰਡਾ ਤੇ ਜ਼ਿਆਦਾ ਗਰਮ ਪਾਣੀ ਆ ਜਿਹੜਾ ਉਹ ਪਿਲਾਉਣਾ ਨਹੀਂ ਚਾਹੀਦਾ। ਤੇ ਤੀਜਾ ਜਿਹੜੀ ਆਕਸੀਜਨ ਬਣਦੀ ਆ ਰੂਮਨ 'ਚ, ਜਿਹੜਾ ਯੀਸਟ ਆ ਉਹਨੂੰ ਬਾਹਰ ਕੱਢਦਾ, ਠੀਕ ਆ ਨਾ। ਹੁਣ ਦੂਜੀ ਗੱਲ ਆਪਾਂ ਨੇ ਇਹ ਕਰਨੀ ਆ ਵੀ ਕਿਹੜੀਆਂ ਗਾਵਾਂ 'ਚ ਯੀਸਟ ਆ ਜਿਹੜਾ ਉਹ ਵਰਤਣਾ ਚਾਹੀਦਾ ਆਪਾਂ ਨੂੰ। ਜਿਵੇਂ ਜਾਂ ਤਾਂ ਪਸ਼ੂ ਆਪਣਾ ਸੂਇਆ ਹੋਇਆ ਤਾਜ਼ਾ, ਠੀਕ ਆ ਨਾ, ਤਾਜ਼ੇ ਪਸ਼ੂ ਤੋਂ ਆਪਾਂ ਨੇ ਦੁੱਧ ਲੈਣਾ ਹੁੰਦਾ, ਉਹਦੀ ਫੀਡ ਆਪਾਂ ਨੂੰ 9-10 ਕਿਲੋ ਦੁੱਧ ਦੇ ਹਿਸਾਬ ਨਾਲ ਰੱਖਣੀ ਹੁੰਦੀ ਆ। ਕਈ ਵਾਰ ਆਪਣਾ ਤਾਜ਼ਾ ਸੂਇਆ ਪਸ਼ੂ 30 ਲੀਟਰ ਕਪੈਸਿਟੀ ਵਾਲਾ ਹੁੰਦਾ, ਠੀਕ ਆ ਨਾ, ਉਹ 'ਚ ਤੁਸੀਂ 20 ਤੋਂ 25 ਗ੍ਰਾਮ ਯੀਸਟ ਆ ਜਿਹੜਾ ਵਰਤ ਸਕਦੇ ਹੋ। ਤੇ ਵਿੱਚ ਦੀ ਵੀਰੇ ਆਪਾਂ ਨੇ ਇੱਕ ਗੱਲ ਇਹ ਕਰਨੀ ਆ ਵੀ ਜਿਹੜਾ ਯੀਸਟ ਆ, ਤੁਸੀਂ 15 ਤੋਂ 16, 20 ਕਿਲੋ ਤੋਂ ਥੱਲੇ ਵਾਲੀ ਗਾਂ ਨੂੰ ਯੀਸਟ ਨਾ ਪਾਓ। ਜੇ ਪਾਉਣਾ ਤੁਸੀਂ 10 ਗ੍ਰਾਮ ਪਾ ਸਕਦੇ ਹੋ, ਕਿਉਂਕਿ ਵੀਰੇ ਇੱਕ ਤਾਂ ਯੀਸਟ ਮਹਿੰਗਾ ਬਹੁਤ ਆ, ਇੱਕ 14-15 ਕਿਲੋ ਗਾਂ ਦੁੱਧ ਦਿੰਦੀ ਹੁੰਦੀ ਆ, ਰੇਟ ਕਿੰਨਾ ਕੁ ਲੱਗਦਾ ਗਾਵਾਂ ਦਾ, ਕਿਤੇ ਹੀ ਆ 45, ਨਹੀਂ ਤਾਂ ਨੋਰਮ ਤੁਸੀਂ 70-80% ਲੋਕਾਂ ਦਾ ਦੁੱਧ ਆ ਜਿਹੜਾ ਗਾਵਾਂ ਦਾ ਉਹ 32, 33, 35, 35 ਰੁਪਈਏ ਤੱਕ ਹੱਦ ਲੱਗਦਾ, ਹੱਦ 38 ਲੱਗ ਜਾਂਦਾ। 40 ਤੋਂ ਉੱਪਰ ਤਾਂ ਥੋੜੇ ਜਿਹੇ ਪਰਸੈਂਟ ਲੋਕ ਨੇ ਜਿਨ੍ਹਾਂ ਦਾ ਗਾਵਾਂ ਦਾ ਦੁੱਧ ਲੱਗਦਾ। ਹੁਣ ਜੇ ਆਪਾਂ ਕਹੀਏ ਮਹਿੰਗੇ ਮਹਿੰਗੇ ਸਪਲੀਮੈਂਟ ਪਾ ਲਈਏ 15-16 ਕਿਲੋ ਵਾਲੀ ਗਾਂ ਨੂੰ, ਫਿਰ ਬਚਣਾ ਕੁਛ ਨਹੀਂ, ਫਿਰ ਆਪਾਂ ਕੰਮ ਛੱਡ ਦਿੰਦੇ ਆ ਵੀ ਇਹ ਕੰਮ 'ਚ ਕੁਛ ਬਚਦਾ ਹੀ ਨਹੀਂ। ਯਾਨੀ ਕਿ ਚਾਹੇ ਤੁਹਾਨੂੰ ਕੋਈ ਵੀ ਕੁਛ ਵੀ ਕਹਿੰਦਾ ਬੰਦਾ, ਜਦੋਂ ਤੁਸੀਂ ਕਰਕੇ ਦੇਖ ਲਿਓ, ਤੁਸੀਂ ਜੇ 15-16 ਕਿਲੋ ਵਾਲੀ ਗਾਂ, ਉਹਨੂੰ ਮਿੱਠਾ ਸੋਡਾ 50-60 ਗ੍ਰਾਮ ਡੇਲੀ, ਜੇ ਡੇਲੀ ਨਹੀਂ ਦੇਣਾ, ਇੱਕ ਦਿਨ ਛੱਡ ਕੇ ਤੁਸੀਂ 100 ਗ੍ਰਾਮ ਦੇ ਦਿਓ, ਮਿਨਰਲ ਮਿਕਸਚਰ ਉਹ ਪਾਓ, ਠੀਕ ਆ ਨਾ। ਜਿਹੜਾ ਯੀਸਟ ਹੈ ਇਹ ਵੱਡੀਆਂ ਗਾਵਾਂ ਨੂੰ ਹੀ ਵਰਤ ਹੁੰਦਾ ਵੀਰੇ, ਜਿਨ੍ਹਾਂ ਨੇ ਇਨਟੇਕ ਜ਼ਿਆਦਾ ਲੈਣਾ ਜਾਂ 10 ਕਿਲੋ ਫੀਡ ਖਾਣੀ ਆ ਘੱਟੋ ਘੱਟ, ਵੀ ਜ਼ਿਆਦਾ ਰਾਸ਼ਨ ਖਾਣਾ। ਜਿਨ੍ਹਾਂ ਨੇ ਲਿਮਟਿਡ ਜਿਹਾ ਰਾਸ਼ਨ ਖਾਣਾ, ਹੁਣ ਆਪਾਂ ਆਪਣੇ ਪਿੰਡਾਂ 'ਚ ਦੇਖਦੇ ਹਾਂ ਕਈ ਵੀਰਾਂ ਭੈਣਾਂ ਦੇ ਵੀ ਮਤਲਬ ਕਈ ਮਾਤਾਵਾਂ ਹੁੰਦੀਆਂ ਨੇ, ਬਜ਼ੁਰਗ ਆਪਾਂ ਦੇਖਦੇ ਹਾਂ ਘਾਹ ਖੋਤਦੀਆਂ ਹੁੰਦੀਆਂ ਨੇ, ਉਹਨਾਂ ਦੇ ਵੀ ਪਸ਼ੂ ਰੱਖੇ ਹੁੰਦੇ ਨੇ, ਉਹ ਵੀ ਗੱਭਣ ਰਹੀ ਜਾਂਦੇ ਨੇ, ਕਿਉਂਕਿ ਉਹਨਾਂ ਦੀ ਕਪੈਸਿਟੀ ਦੁੱਧ ਦੇਣ ਦੀ ਲਿਮਟਿਡ ਜਿਹੀ ਆ ਤੇ ਖਾਣ ਦੀ ਕਪੈਸਿਟੀ ਓਨੀ ਕੁ ਆ, ਠੀਕ ਆ ਨਾ। ਹੁਣ ਜਿਹੜੀਆਂ ਵੱਡੀਆਂ ਗਾਵਾਂ ਨੇ ਵੱਧ ਦੁੱਧ ਨਿਕਲਣਾ, ਹੁਣ ਤੁਸੀਂ ਦੇਖ ਲਓ ਵੀ ਇੰਨੇ ਮਿਨਰਲ ਵਿਟਾਮਿਨ ਦੁੱਧ ਚੋਂ ਨਿਕਲਦੇ ਨੇ, ਜੇ ਆਪਾਂ ਉਹਨਾਂ ਦੀ ਪੂਰਤੀ ਨਹੀਂ ਕਰਾਂਗੇ ਫਿਰ ਗਾਂ 'ਚ ਘਾਟ ਪਊਗੀ, ਉਹਦੇ ਨਾਲ ਕਨਸੀਵ ਨਹੀਂ ਹੋਣਾ ਗਾਂ ਨੇ, ਠੀਕ ਆ ਨਾ। ਹੁਣ ਆਪਾਂ ਵਿੱਚ ਗੱਲ ਕਰਦੇ ਸੀਗੇ ਯੀਸਟ ਦੇ ਵੀ ਮਤਲਬ ਫਾਇਦੇ ਦੀ, ਤੇ ਇੱਕ ਡੋਜ਼ ਦੀ ਗੱਲ ਕਰਨੀ ਸੀ ਆਪਾਂ ਨੇ ਵੀ ਕਿੰਨੀ ਦੇਣੀ ਚਾਹੀਦੀ ਆ ਡੋਜ਼। ਵੀਰੇ ਜੇ ਤੁਹਾਡੀ ਗਾਂ 10-12 ਕਿਲੋ ਫੀਡ ਖਾ ਰਹੀ ਆ, 30 ਕਿਲੋ ਦੁੱਧ ਤੇ ਚੱਲਦੀ ਆ, ਚਾਹੇ 35, ਵੀ 20 ਪਲੱਸ ਤੇ 20 ਤੋਂ 25 ਦੇ ਵਿੱਚ ਵਿੱਚ ਜੇ ਤੁਹਾਡੀ ਗਾਂ ਚੱਲਦੀ ਆ ਤਾਂ ਤੁਸੀਂ ਉਹਨੂੰ 20 ਗ੍ਰਾਮ ਰੱਖੋ। ਜੇ 25 ਤੋਂ 30 ਦੇ ਵਿੱਚ ਚੱਲਦੀ ਆ ਤਾਂ ਉਹਨੂੰ 25 ਗ੍ਰਾਮ ਯੀਸਟ ਆ ਜਿਹੜਾ ਉਹ ਰੱਖੋ, ਠੀਕ ਆ ਨਾ। ਕੋਈ ਵੀ ਸਪਲੀਮੈਂਟ ਆ ਵੀਰੇ, ਠੀਕ ਆ ਨਾ। ਹੁਣ ਜਿਵੇਂ ਆਪਾਂ ਗੱਲ ਕਰਦੇ ਆ, ਇੱਕ ਬੰਦਾ ਜਿੰਮ ਜਾਂਦਾ ਜਾਂ ਭਲਵਾਨੀ ਕਰਦਾ, ਠੀਕ ਆ, ਉਹਦਾ ਖਾਣਾ ਤੇ ਉਹਦੀ ਐਕਸਰਸਾਈਜ਼ ਆ, ਉਹ ਨਾਰਮਲ ਬੰਦੇ ਨਾਲੋਂ ਵੱਧ ਹੋਣੀ ਓ ਹੋਣੀ ਆ। ਜਦੋਂ ਉਹਨੇ ਜ਼ੋਰ ਲਾਉਣਾ, ਉਹਦੇ ਸਰੀਰ ਨੇ ਮੰਗਣਾ ਓਨਾ, ਠੀਕ ਆ ਨਾ। ਨਾਰਮਲ ਬੰਦਾ ਉਨੀ ਚੀਜ਼ ਨਹੀਂ ਖਾ ਸਕਦਾ, ਠੀਕ ਆ ਨਾ। ਉਵੇਂ ਹੀ ਪਸ਼ੂਆਂ 'ਚ ਆਉਂਦਾ, ਜਿਹੜੇ ਪਸ਼ੂ ਨੇ ਜ਼ਿਆਦੇ ਖਾਣਾ ਤੇ ਦੁੱਧ ਦੇਣਾ, ਉਹਦੇ ਵਿੱਚ ਆਪਾਂ ਨੂੰ ਸਪਲੀਮੈਂਟ ਵਰਤਣੇ ਹੀ ਪੈਣੇ ਨੇ। ਜੇ ਆਪਾਂ ਸਪਲੀਮੈਂਟ ਨਹੀਂ ਵਰਤਾਂਗੇ ਤਾਂ ਪਸ਼ੂ ਆ ਜਿਹੜਾ ਆਪਣਾ ਬਿਮਾਰ ਹੋਊਗਾ, ਠੀਕ ਆ ਨਾ। ਹੁਣ ਜਿਵੇਂ ਬੰਦਾ ਵੀ ਆ, ਠੀਕ ਆ, ਜਿਹੜੇ ਹੁਣ ਜਿੰਮ ਲਾਉਂਦੇ ਨੇ ਜਾਂ ਭਲਵਾਨ ਨੇ, ਉਹਨਾਂ ਨੂੰ ਵੀ ਲੀਵਰ ਤੋਂ ਸਪਲੀਮੈਂਟ ਆ ਜਿਹੜੇ ਲੈਣੇ ਪੈਂਦੇ ਨੇ, ਕਿਉਂਕਿ ਜਿਵੇਂ ਹੁਣ ਗਾਵਾਂ ਨੇ, ਚਾਹੇ ਬੰਦਾ, ਚਾਹੇ ਵੀਰੇ, ਚਾਹੇ ਪਸ਼ੂ ਆ, 90% ਬਿਮਾਰੀਆਂ ਨੇ ਜਿਹੜੀਆਂ ਉਹ ਲੀਵਰ ਤੋਂ ਸਟਾਰਟ ਹੁੰਦੀਆਂ ਨੇ, ਠੀਕ ਆ ਨਾ। ਆਪਾਂ ਨੂੰ ਜਾਣੀ ਕਿ ਕੋਈ ਵੀ, ਤੁਹਾਨੂੰ ਇਹੀ ਵਾਰ-ਵਾਰ ਕਹਿਣਾ ਵੀ ਕੋਈ ਵੀ ਸਪਲੀਮੈਂਟ ਤੁਸੀਂ ਯੂਜ਼ ਕਰਨਾ, ਉਹ 20 ਪਲੱਸ ਵਾਲੀ ਗਾਂ ਨੂੰ ਹੀ ਸਟਾਰਟ ਕਰੋ। ਹੁਣ ਜਿਵੇਂ ਮਿਨਰਲ ਮਿਕਸਚਰ ਆ, ਉਹਦਾ ਚਾਹੇ 10 ਕਿਲੋ ਵਾਲੀ ਆ, ਚਾਹੇ 5 ਕਿਲੋ ਵਾਲੀ ਆ, ਉਹਨੂੰ ਤਾਂ ਆਪਾਂ ਨੇ ਪਾਉਣਾ ਹੀ ਪਾਉਣਾ, ਕਿਉਂਕਿ ਮਿਨਰਲ ਮਿਕਸਚਰ ਆ ਜਿਹੜੇ ਜਿਵੇਂ ਹੁਣ ਦੁੱਧ 'ਚੋਂ ਵਿਟਾਮਿਨ ਮਿਨਰਲ ਨਿਕਲਦੇ ਨੇ, ਉਹਨਾਂ ਦੀ ਘਾਟ ਪੈ ਜਾਂਦੀ ਹੈ ਡੰਗਰ 'ਚ, ਉਹਨਾਂ ਦੀ ਪੂਰਤੀ ਲਈ ਆਪਾਂ ਨੂੰ ਉਹ ਦੇਣਾ ਪੈਂਦਾ, ਠੀਕ ਆ ਨਾ। ਤੇ ਜੇ ਨਹੀਂ ਮਿਨਰਲ ਮਿਕਸਚਰ ਦਿੰਦੇ, ਉਹ ਰਿਪੀਟ ਬਰੀਡਿੰਗ ਦੀ ਸਮੱਸਿਆ ਆ ਜਾਂਦੀ ਆ, ਉਹ ਤੋਂ ਦੁੱਗਣੇ ਪੈਸੇ ਨੇ ਆਪਣੇ ਲੱਗ ਜਾਂਦੇ ਨੇ। ਤੁਹਾਨੂੰ ਇਹੀ ਕਹਿਣਾ, ਜੇ ਤੁਹਾਡਾ ਪਸ਼ੂ 15-16 ਕਿਲੋ ਦੁੱਧ ਦੇ ਰਿਹਾ, ਮਿੱਠਾ ਸੋਡਾ ਤੇ ਮਿਨਰਲ ਮਿਕਸਚਰ ਦਿਓ। ਜੇ ਤੁਹਾਡਾ ਪਸ਼ੂ ਜ਼ਿਆਦਾ ਦੁੱਧ ਦਿੰਦਾ, ਹੁਣ ਜਿਵੇਂ ਸੂਇਆ ਹੋਇਆ ਪਸ਼ੂ ਹੁੰਦਾ, ਠੀਕ ਆ, ਆਪਣਾ ਤਾਜ਼ਾ ਪਸ਼ੂ ਵੱਧ ਦੁੱਧ ਤੇ ਚੱਲਦਾ ਹੁੰਦਾ, ਆਪਾਂ ਉਹਨੂੰ ਵੱਧ ਰਾਸ਼ਨ ਪਾਉਂਦੇ ਆ, ਫੀਡ ਵੀ, ਉਹ ਤੁਸੀਂ ਫਿਰ ਯੀਸਟ ਆ ਜਿਹੜਾ ਜ਼ਰੂਰ ਵਰਤਿਆ ਕਰੋ। ਜਦੋਂ ਤੁਹਾਡਾ ਪਸ਼ੂ ਗੱਭਣ ਚੈੱਕ ਪਾਸ ਹੋ ਗਿਆ, ਦੁੱਧ ਘਟ ਗਿਆ, ਉਦੋਂ ਚਾਹੇ ਤੁਸੀਂ ਯੀਸਟ ਆ ਜਿਹੜਾ ਬੰਦ ਕਰ ਦਿਆ ਕਰੋ। ਉਦੋਂ ਤੁਸੀਂ ਬਫਰ ਜਾਂ ਮਿੱਠਾ ਸੋਡਾ ਤੇ ਮਿਨਰਲ ਮਿਕਸਚਰ ਤਾਂ ਚੱਲਣਾ ਹੀ ਚੱਲਣਾ, ਕਿਉਂਕਿ ਵੀਰੇ ਆਪਾਂ ਨੂੰ ਇਹੀ ਹੁੰਦਾ ਗਾਵਾਂ ਨੇ ਜਿਹੜੀਆਂ, ਇੱਕ ਵੀਰੇ ਇਹ ਮੇਨ ਗੱਲ ਆ ਵੀ ਜੇ ਤੁਹਾਡੀ ਗਾਂ 20 ਲੀਟਰ ਦੀ ਕਪੈਸਿਟੀ ਵਾਲੀ ਆ ਤਾਂ ਉਹ ਤੋਂ 25 ਲੈਣ ਦੀ ਕੋਸ਼ਿਸ਼ ਨਾ ਕਰੋ, ਠੀਕ ਆ ਨਾ। ਇੱਥੇ ਹੀ ਪੰਗਾ ਅੜਦਾ, ਇੱਥੇ ਹੀ ਪਸ਼ੂ ਬਿਮਾਰ ਹੁੰਦਾ, ਇੱਥੇ ਹੀ ਆਪਾਂ ਲਾਸ 'ਚ ਜਾਂਦੇ ਆ। ਜਦੋਂ ਆਪਾਂ ਵੀ ਮਤਲਬ ਹੁਣ ਇੱਕ ਪਸ਼ੂ ਦੀ ਕਪੈਸਿਟੀ 20 ਕਿਲੋ ਦੁੱਧ ਵਾਲੀ ਆ, ਆਪਾਂ ਉਹਨੂੰ ਫੀਡ ਪਾ ਰਹੇ ਹਾਂ 9-10 ਕਿਲੋ, ਵਧੀਆ ਚੱਲ ਰਿਹਾ। ਹੁਣ ਜਦੋਂ ਆਪਾਂ ਉਹਦੀ ਫੀਡ ਵਧਾਉਣੀ ਆ, ਜਦੋਂ ਉਹ ਵੱਧ ਕਪੈਸਿਟੀ ਵਾਲੀ ਨਹੀਂ ਹੈਗੀ, ਆਪਾਂ ਧੱਕੇ ਨਾਲ ਉਹ ਤੋਂ ਜ਼ਿਆਦਾ ਫੀਡ ਪਾ ਕੇ ਦੁੱਧ ਲਵਾਂਗੇ ਤਾਂ ਉਹ ਬਿਮਾਰ ਹੋਊ। ਜਿੰਨਾ ਉਹ ਦੁੱਧ ਦਿੰਦੀ ਆ, ਉਹਨੇ ਓਨਾ ਵੀ ਨਹੀਂ ਦੇਣਾ। ਮੁੜ ਕੇ ਨਾਲੇ ਤਾਂ ਦੁੱਧ ਦਾ ਲਾਸ ਹੁੰਦਾ, ਨਾਲੇ ਬਿਮਾਰ ਹੁੰਦੀ ਆ, ਆਪਣੇ ਪੈਸੇ ਦੁੱਗਣੇ ਲੱਗਦੇ ਨੇ, ਠੀਕ ਆ ਨਾ। ਆਪਾਂ ਨੇ ਵੀਰੇ ਤੁਹਾਡੇ ਨਾਲ ਬਸ ਇਹੀ ਨੌਲੇਜ ਸ਼ੇਅਰ ਕਰਨੀ ਸੀ। ਤੁਹਾਡਾ ਆਪਣਾ ਐਕਸਪੀਰੀਅੰਸ ਕੰਮ ਕਰਨਾ, ਤੁਹਾਡੇ ਆਪ ਦੇ ਪਸ਼ੂ ਨੇ, ਤੁਹਾਡੇ ਪਸ਼ੂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਹੁਣ ਆਪਾਂ ਕਈ ਵਾਰ ਦੇਖਦੇ ਆ, ਹੁਣ ਆਪਾਂ ਨੂੰ ਵੀ ਪਤਾ ਹੁੰਦਾ, ਆਪਣੇ ਘਰੇ ਪਸ਼ੂ ਰੱਖੇ ਹੋਏ ਨੇ, ਰੋਜ਼ ਆਪਾਂ ਪਸ਼ੂਆਂ ਨੂੰ ਦੇਖਦੇ ਆ, ਆਪਾਂ ਦੇਖ ਕੇ ਦੱਸ ਦਿੰਦੇ ਆ ਵੀ ਪਸ਼ੂ ਅੱਜ ਅਗਾਲੀ ਨਹੀਂ ਕਰਦਾ, ਬਿਮਾਰ ਤਾਂ ਨਹੀਂ, ਟੈਂਪਰੇਚਰ ਚੈੱਕ ਕਰੋ ਇਹਦਾ। ਐਂ ਆਪਣੇ ਪਸ਼ੂਆਂ ਦਾ ਧਿਆਨ ਰੱਖੋ ਵੀਰੇ। ਤੁਹਾਨੂੰ ਆਪਣੇ ਪਸ਼ੂ ਦਾ ਐਨ ਪਤਾ ਹੋਣਾ ਚਾਹੀਦਾ। ਜੇ ਤੁਸੀਂ ਇਹ ਕੰਮ ਕਰਨਾ, ਮੈਂ ਤਾਂ ਕਹਿਣਾ ਵੀ ਮਾੜਾ ਮੋਟਾ ਤੁਹਾਨੂੰ ਐਕਸਪੀਰੀਅੰਸ ਹੋਣਾ ਚਾਹੀਦਾ ਜਾਂ ਕੋਈ ਮਾੜਾ ਮੋਟਾ ਜਿਹੜਾ ਕੋਰਸ ਕਰੋ। ਬਿਨਾਂ ਨੌਲੇਜ ਤੋਂ ਇਹ ਕੰਮ ਵੀ ਮਤਲਬ ਯਾਰ ਐਂ ਹੋ ਜਾਂਦਾ, ਫਿਰ ਲਾਸ 'ਚ ਜਾਂਦਾ ਕੰਮ, ਜੇ ਆਪਾਂ ਨੂੰ ਗਾਵਾਂ ਲੈਣ ਦਾ ਨਾ ਪਤਾ ਹੋਵੇ, ਉਹਨਾਂ ਦੀ ਮੈਨੇਜਮੈਂਟ ਦਾ ਨਾ ਪਤਾ ਹੋਵੇ, ਠੀਕ ਆ ਨਾ। ਪਹਿਲਾਂ ਛੋਟੇ ਵੀ ਮਤਲਬ ਘੱਟ ਦੁੱਧ ਵਾਲੀ ਗਾਂ ਲੈ ਲਓ, 15 ਕਿਲੋ ਵਾਲੀ ਲੈ ਲਓ, 20 ਵਾਲੀ ਲੈ ਲਓ, 25 ਵਾਲੀ ਲੈ ਲਓ, ਜਿਹੇ ਜਿਹੇ ਤੁਹਾਡੇ ਕੋਲ ਪੈਸੇ ਨੇ। ਵੱਡੀਆਂ ਗਾਵਾਂ ਦਾ ਵੀਰੇ ਹੌਲੀ ਹੌਲੀ ਜਦੋਂ ਤੁਹਾਡਾ ਐਕਸਪੀਰੀਅੰਸ ਬਣ ਗਿਆ ਹੌਲੀ ਹੌਲੀ, ਠੀਕ ਆ ਨਾ, ਤੁਹਾਡੇ ਵੀ ਮਤਲਬ ਗਾਵਾਂ ਦੇ ਤੁਸੀਂ ਚੰਗੇ ਸੀਮਨ ਲਵਾਏ, ਅੱਗੇ ਵੱਛੀਆਂ ਆਈਆਂ, ਉਹ ਪਲ ਗਈਆਂ, ਉਹਨਾਂ ਦੇ ਸੀਮਨ ਲਵਾਏ, ਯਾਨੀ ਕਿ ਸਬਰ ਵਾਲਾ ਕੰਮ ਆ ਇਹ। 2-3 ਸਾਲ ਇਹ ਕਿੱਤੇ 'ਚ ਕਾਮਯਾਬ ਹੋਣ ਨੂੰ ਲੱਗਦੇ ਨੇ। ਜਦੋਂ ਤੁਸੀਂ ਐਨ ਪ੍ਰੋਪਰ ਵਧੀਆ ਮੈਨੇਜਮੈਂਟ ਕਰਨ ਲੱਗ ਗਏ, ਤੁਹਾਡੀਆਂ ਵੱਛੀਆਂ ਰਲ ਗਈਆਂ, ਠੀਕ ਆ, ਤੁਹਾਨੂੰ ਸਾਰਾ ਕੁਝ ਪਤਾ ਲੱਗਣ ਲੱਗ ਗਿਆ, ਆਪਣਾ ਫਾਰਮ ਵਧਾ ਲਓ ਚਾਹੇ ਗਾਵਾਂ ਵਧਾਓ, ਉਹ ਤਾਂ ਤੁਹਾਡੀਆਂ ਆਪੇ ਜਿਹੜੀਆਂ ਵੱਧ ਜਾਣੀਆਂ ਨੇ, ਠੀਕ ਆ ਨਾ। ਯਾਨੀ ਕਿ ਪਹਿਲਾ ਸਟੈਪ ਆ ਜਿਹੜਾ ਹੌਲੀ ਹੌਲੀ ਪੱਟੋ, ਕਿਉਂਕਿ ਕਈ ਬੰਦੇ ਚਲੋ ਜਿਨ੍ਹਾਂ ਨੇ ਲੋਨ ਲੈਣਾ ਜਾਂ ਜਿਨ੍ਹਾਂ ਕੋਲ ਪੈਸਾ ਹੈਗਾ ਉਹਨਾਂ ਨੇ ਤਾਂ ਕਰਨਾ ਹੀ ਕਰਨਾ, ਠੀਕ ਆ ਨਾ। ਜਿਹੜੇ ਆਪਣੇ ਵਰਗੇ ਨਾਰਮਲ ਬੰਦੇ ਨੇ, ਜਿਨ੍ਹਾਂ ਕੋਲ ਪੈਸੇ ਵੀ ਲਿਮਟਿਡ ਜਿਹੇ ਦੇ ਨੇ, ਸ਼ੈੱਡ ਵੀ ਛੋਟਾ ਜਿਹਾ, ਠੀਕ ਆ ਨਾ, ਉਹਨਾਂ ਨੂੰ ਇਹੀ ਆ ਬੇਨਤੀ ਵੀ ਤੁਸੀਂ ਨਾਰਮਲ ਗਾਵਾਂ ਦੇ ਚੰਗੇ ਸੀਮਨ ਲਵਾਓ, ਹੌਲੀ ਹੌਲੀ ਬਸ ਸਬਰ ਮਿਹਨਤ ਕਰੋ ਆਪਣੀ, ਠੀਕ ਆ ਨਾ, ਸਬਰ ਰੱਖੋ, ਹੌਲੀ ਹੌਲੀ ਆਪਣਾ ਕੰਮ ਆ ਜਿਹੜਾ ਉਹ ਆਪੇ ਵੱਧ ਜਾਣਾ। ਇਹ ਜ਼ਰੂਰੀ ਨਹੀਂ ਹੁੰਦਾ ਵੀਰੇ ਵੀ ਇਹ ਧੰਦਾ ਜਿਹੜਾ ਤੁਸੀਂ ਹੁਣ ਜਿਵੇਂ ਕੋਈ ਗਾਂ ਗੱਭਣ, ਉਹਨੇ ਆਪਾਂ ਨੂੰ ਪਤਾ ਵੀ ਗੱਭਣ ਹੋ ਕੇ 9 ਮਹੀਨੇ ਤਾਂ ਲੈਣੀ ਨੇ ਸੂਣ 'ਚ, ਚਾਹੇ ਕੁਛ ਕਰ ਲਓ, ਠੀਕ ਆ। ਕੋਈ ਛੋਟਾ ਜਿਹਾ ਆਪਾਂ ਨੇ ਦਰਖਤ ਲਾਇਆ, ਉਹਨੂੰ ਰੋਜ਼ ਪਾਣੀ ਪਾਵਾਂਗੇ, ਹੌਲੀ ਹੌਲੀ ਵੱਡਾ ਹੋਊ, ਛਾਂ ਦਊ, ਆਪਾਂ ਨੂੰ ਫਲ ਦਊ, ਠੀਕ ਆ ਨਾ। ਇਹ ਕੰਮ ਆ ਜਿਹੜਾ ਸਬਰ ਵਾਲਾ ਤੇ ਟਾਈਮ ਜ਼ਰੂਰ ਲੱਗਦਾ। ਔਕੜਾਂ ਸ਼ੁਰੂਆਤ 'ਚ ਬਹੁਤ ਆਉਂਦੀਆਂ ਨੇ, ਉਹ ਔਕੜਾਂ ਉਦੋਂ ਆਉਂਦੀਆਂ ਨੇ ਜਦੋਂ ਆਪਾਂ ਨੂੰ ਐਕਸਪੀਰੀਅੰਸ ਨਹੀਂ ਹੁੰਦਾ। ਥੋੜਾ ਬਹੁਤਾ ਐਕਸਪੀਰੀਅੰਸ ਆ ਆਪਣਾ ਜਿਹੜਾ ਜ਼ਰੂਰ ਰੱਖੋ, ਕੋਈ ਛੋਟਾ ਮੋਟਾ ਕੋਰਸ ਕਰੋ, ਠੀਕ ਆ ਨਾ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ। ਵਾਰ-ਵਾਰ ਆਪਾਂ ਇਹੀ ਕਹਿੰਦੇ ਆ ਵੀ ਜੇ ਤੁਹਾਡੀਆਂ ਨਾਰਮਲ ਗਾਵਾਂ ਨੇ, ਘੱਟ ਦੁੱਧ ਵਾਲੀਆਂ ਨੇ, ਮਿੱਠਾ ਸੋਡਾ ਤੇ ਮਿਨਰਲ ਮਿਕਸਚਰ ਪਾਓ, ਇਹਦੇ ਨਾਲ ਹੀ ਤੁਹਾਡਾ ਵਧੀਆ ਕੰਮ ਆ ਜਿਹੜਾ ਉਹ ਚੱਲੀ ਜਾਣਾ। ਨਾਲ ਦੀ ਨਾਲ ਆਪਣੇ ਪਸ਼ੂਆਂ ਦੇ ਚੰਗੇ ਸੀਮਨ ਲਵਾਓ, ਜਦੋਂ ਤੁਹਾਡੇ ਕੋਲ ਬਰੀਡ ਬਣ ਗਈ ਜ਼ਿਆਦਾ ਦੁੱਧ ਵਾਲੀਆਂ, ਆਪੇ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਜਿਹੜਾ ਪਤਾ ਲੱਗ ਜਾਣਾ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ। ਜੇ ਚੈਨਲ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ ਦਾ।